ਰਸੋਈਆਂ ਦੇ ਵਿੱਚ ਲੈਟਰਿਨ ਬਾਥਰੂਮ ਮਾਰਦੀ ਵੀ ਅਸੀਂ ਬਣਾ ਨਹੀਂ ਸਕਦੇ, ਰੋਟੀ ਨਹੀਂ ਖਾ ਸਕਦੇ।
ਅੱਛਾ ਜੀ।
ਹਾਂ, ਸਾਰਾ ਪੈਕ ਅੰਦਰ ਆਈ ਜਾਂਦਾ। ਬਹੁਤ ਬੁਰੇ ਹਾਲ ਹੈ ਸਾਡੇ ਤਾਂ, ਅੰਦਰ ਭਰਿਆ ਜਾਂਦਾ। ਅੰਦਰ ਜਾ ਕੇ ਦੇਖੋ ਜਿਹੜਾ ਭਰਿਆ ਪਿਆ, ਚੱਲ ਕੇ ਮੈਂ ਤੁਹਾਨੂੰ ਦਿਖਾਣਾ।
खाली लैटरिन जा रहा है। आके आप देखिए कि हाँ, यहाँ पर क्या हाल हो रहा है। हम लोग का जीना हराम हो गया, हमारे बच्चे रोटी नहीं खा रहे हैं, सारे बीमार हो गए मेरे बच्चे।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਰੰਗਲਾ ਪੰਜਾਬ ਬਣਾ ਦਿਆਂਗੇ।
ਆਹ ਦੇਖ ਲਓ ਤੁਸੀਂ, ਇਹ ਰੰਗਲਾ ਪੰਜਾਬ ਹੀ ਹੈ ਜੀ। ਦੇਖੋ, ਹਰੇ ਰੰਗ ਦਾ ਪਾਣੀ ਵੀ ਹੈਗਾ, ਲਾਲ ਰੰਗ ਦਾ ਵੀ ਪਾਣੀ ਹੈਗਾ ਵਾ, ਤੇ ਰੰਗਲਾ ਪੰਜਾਬ ਤਾਂ ਬਣਿਆ ਹੋਇਆ ਜੀ। ਜਦ ਸਾਫ਼ ਸਫਾਈ ਨਹੀਂ ਹੋਣੀ ਤੇ ਰੰਗਲਾ ਪੰਜਾਬ ਆਪੇ ਹੀ ਹੈ ਜੀ।
ਇਸ ਟਾਈਮ ਆਪਾਂ ਗੁਰੂ ਹਰਸਹਾਏ ਰੇਲਵੇ ਬਸਤੀ ਦੇ ਵਿੱਚ ਖੜੇ ਆ। ਤੁਸੀਂ ਆ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਇਹਨੂੰ ਡਿਜੀਟਲ ਇੰਡੀਆ ਕਿਹਾ ਜਾ ਸਕਦਾ ਹੈ। ਜਦੋਂ ਜਿਹੜੇ ਲੀਡਰ ਨੇ ਵੱਡੇ ਵੱਡੇ ਭਾਸ਼ਣ ਕਰਦੇ ਨੇ, ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਨੇ, ਕੋਈ ਕਹਿੰਦਾ ਮੈਂ ਰੰਗਲਾ ਪੰਜਾਬ ਬਣਾ ਦੂੰਗਾ, ਕੋਈ ਕਹਿੰਦਾ ਮੈਂ ਵਿਸ਼ਵ ਗੁਰੂ ਬਣਾ ਦੂੰਗਾ, ਸਵੱਛ ਭਾਰਤ ਬਣਾ ਦੂੰਗਾ, ਪਰ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੀ ਬੁਰੀ ਹਾਲਤ ਹੋਈ ਪਈ ਹੈ। ਇੱਧਰ ਸਾਰੇ ਬਸਤੀ ਦੇ ਜਿਹੜੇ ਲੋਕ ਨੇ ਇਸ ਟਾਈਮ ਇਕੱਠੇ ਹੋਏ ਨੇ। ਇਹ ਕਹਿ ਰਹੇ ਨੇ ਕਿ ਜਿਹੜਾ ਸਾਡਾ ਸੀਵਰੇਜ ਆ ਬਿਲਕੁਲ ਬੰਦ ਹੋਇਆ ਪਿਆ ਤੇ ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਨਹੀਂ ਸੁਣਦਾ।